ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਚੈਨਲ Weather Updates Today ਦੇਖ ਰਹੇ ਹੋ ਜੀ। ਮੌਸਮ ਦੀ ਜਾਣਕਾਰੀ ਸਾਂਝੀ ਕਰਾਂਗੇ। ਤਿੰਨ, ਚਾਰ, ਪੰਜ ਅਤੇ ਛੇ ਸਤੰਬਰ ਦੋ ਹਜ਼ਾਰ ਪੱਚੀ ਪੰਜਾਬ ਦਾ ਮੌਸਮ ਕਿਵੇਂ ਦਾ ਰਹੇਗਾ। ਲਗਾਤਾਰ ਪੰਜਾਬ ਹੜ੍ਹ ਦੀ ਮਾਰ ਝੱਲ ਰਿਹਾ। ਪੰਜਾਬ ਦੇ ਬਹੁਤ ਸਾਰੇ ਇਲਾਕੇ ਲਗਾਤਾਰ ਮੀਂਹ ਦੇ ਕਾਰਨ ਹੜ੍ਹਾਂ ਦੀ ਉਮੀਦ ਲਗਾਤਾਰ ਬਣਦੀ ਹੋਈ ਇਹਨਾਂ ਇਲਾਕਿਆਂ ਵਿੱਚ ਦਿਖਾਈ ਦੇ ਰਹੀ ਹੈ, ਪਰ ਹੁਣ ਮਾਰ ਜਿਹੜੀ ਹੈ ਉਹ ਸਤਲੁਜ ਅਤੇ ਘੱਗਰ ਦੀ ਵੀ ਪੰਜਾਬ ਦੇ ਉੱਪਰ ਪੈਣੀ ਸ਼ੁਰੂ ਹੋ ਚੁੱਕੀ ਹੈ। ਪਹਿਲਾਂ ਹੀ ਬਿਆਸ ਅਤੇ ਰਾਵੀ ਨੇ ਬਹੁਤ ਜ਼ਿਆਦਾ ਨੁਕਸਾਨ ਪੰਜਾਬ ਦਾ ਕੀਤਾ, ਪਰ ਹੁਣ ਸਤਲੁਜ ਵੀ ਚੜ੍ਹ ਰਿਹਾ ਹੈ ਅਤੇ ਨਾਲ ਦੀ ਨਾਲ ਘੱਗਰ ਵੀ ਆਪਣਾ ਵਿਕਰਾਲ ਰੂਪ ਪੰਜਾਬ ਅਤੇ ਹਰਿਆਣੇ ਦੇ ਬਹੁਤ ਸਾਰੇ ਇਲਾਕਿਆਂ ਵਿੱਚ ਦਿਖਾਉਣ ਲਈ ਸਿਰ ਚੱਕ ਰਿਹਾ ਜੀ। ਤਾਜ਼ਾ ਸੈਟਲਾਈਟ ਇਮੇਜ ਦੇਖੀ ਜਾਵੇ ਤਾਂ ਬੱਦਲਵਾਈ ਪੰਜਾਬ ਦੇ ਉੱਪਰ ਫਿਰ ਤੋਂ ਬਣ ਰਹੀ ਹੈ, ਮੀਂਹ ਦੇ ਹਾਲਾਤ ਬਰਕਰਾਰ ਨੇ। ਭਾਖੜਾ ਡੈਮ ਦੀ ਗੱਲ ਕਰੀਏ ਤਾਂ ਲਗਭਗ ਤਿੰਨ ਤੋਂ ਚਾਰ ਫੁੱਟ ਆਪਣਾ ਨੀਵਾਂ ਜੀ ਹਲੇ, ਜੋ ਕਿ ਅਲਰਟ ਹੈ ਉਹਨਾਂ ਦਾ, ਰੈੱਡ ਅਲਰਟ, ਉਸ ਤੋਂ ਥੋੜ੍ਹਾ ਜਿਹਾ ਖਤਰੇ ਦੇ ਘੰਟੀ ਤੋਂ ਥੋੜ੍ਹਾ ਜਿਹਾ ਨੀਚੇ ਹੈ। ਘੱਗਰ ਵੀ ਆਪਣਾ ਕਿਤੇ ਨਾ ਕਿਤੇ ਖਤਰੇ ਦੀ ਘੰਟੀ ਤੱਕ ਪਹੁੰਚ ਚੁੱਕਿਆ ਜੀ। ਰਣਜੀਤ ਸਾਗਰ ਡੈਮ ਤੋਂ ਗੱਲ ਕਰੀਏ ਤਾਂ ਉੱਥੇ ਵੀ ਪਾਣੀ ਹਲੇ ਉਨਾ ਜ਼ਿਆਦਾ ਨਹੀਂ ਘਟਿਆ। ਬਿਆਸ ਵਿੱਚ ਵੀ ਪਾਣੀ ਸੇਮ ਉਸੇ ਤਰੀਕੇ ਨਾਲ ਚੱਲ ਰਿਹਾ ਹੈ ਅਤੇ ਪੰਜਾਬ ਦੇ ਲਗਾਤਾਰ ਹੜ੍ਹ ਦੀ ਮਾਰ ਬਣਦੀ ਹੋਈ ਦਿਖਾਈ ਦੇ ਰਹੀ ਹੈ, ਜਿਸ ਦੇ ਕਾਰਨ ਹਾਲਾਤ ਕਾਫੀ ਗੰਭੀਰ ਨੇ। ਤੁਸੀਂ ਵੀ ਕਮੈਂਟ ਕਰ ਸਕਦੇ ਹੋ, ਤੁਸੀਂ ਪੰਜਾਬ ਦੇ ਕਿਹੜੇ ਇਲਾਕੇ ਤੋਂ ਬਿਲੋਂਗ ਕਰਦੇ ਹੋ, ਤੁਹਾਡੇ ਏਰੀਏ ਵਿੱਚ ਮੌਸਮ ਦੇ ਕੀ ਹਾਲਾਤ ਨੇ। ਰੱਬ ਮਿਹਰ ਕਰੇ ਪੰਜਾਬ ਦੇ ਉੱਪਰ, ਉਸ ਦੇ ਲਈ ਤੁਸੀਂ ਵੀ ਕਮੈਂਟ ਬਾਕਸ ਵਿੱਚ ਵਾਹਿਗੁਰੂ ਜ਼ਰੂਰ ਲਿਖਿਓ ਤਾਂ ਕਿ ਤੁਹਾਡੀ ਦੁਆ ਉੱਥੋਂ ਤੱਕ ਪਹੁੰਚ ਸਕੇ ਜਿੱਥੇ ਵੀ ਨੁਕਸਾਨ ਹੋਇਆ। ਅਗਰ ਤੁਸੀਂ ਨਹੀਂ ਖੁਦ ਜਾ ਸਕਦੇ, ਕਿਤੇ ਨਾ ਕਿਤੇ ਵਾਹਿਗੁਰੂ ਕਮੈਂਟ ਬਾਕਸ ਵਿੱਚ ਲਿਖਿਓ ਤਾਂ ਕਿ ਤੁਹਾਡੀ ਅਰਦਾਸ ਜ਼ਰੂਰ ਕਬੂਲ ਹੋਵੇ। ਮੈਂ ਨਹੀਂ ਕਹਿੰਦਾ ਕਿ ਇਸ ਕਮੈਂਟ ਬਾਕਸ ਵਿੱਚ ਕਰੋ, ਤੁਸੀਂ ਵੈਸੇ ਵੀ ਅਰਦਾਸ ਕਰੋ ਤਾਂ ਕਿ ਪੰਜਾਬ ਦੇ ਉੱਪਰ ਮਾੜੀ ਘੜੀ ਜਲਦੀ ਤੋਂ ਜਲਦੀ ਹਟ ਸਕੇ। ਬਾਕੀ ਤੁਸੀਂ ਅਗਰ ਫੇਸਬੁੱਕ 'ਤੇ ਦੇਖ ਰਹੇ ਹੋ, ਪੇਜ ਨੂੰ ਫੋਲੋ ਕਰੋ, YouTube 'ਤੇ ਦੇਖ ਰਹੇ ਹੋ, ਸਬਸਕ੍ਰਾਈਬ ਕਰੋ ਤਾਂ ਕਿ ਮੌਸਮ ਦੀ ਕੋਈ ਵੀ ਜਾਣਕਾਰੀ ਤੁਸੀਂ ਮਿਸ ਨਾ ਕਰ ਸਕੋ। ਹੁਣ ਅਸੀਂ ਜਾਣਕਾਰੀ ਸਾਂਝੀ ਕਰਦੇ ਦਿਨਾਂ ਦੇ ਹਿਸਾਬ ਨਾਲ ਕਦੋਂ ਕਦੋਂ ਕੀ ਮੌਸਮ ਦੇ ਹਾਲਾਤ ਨੇ। ਦੋ ਤਰੀਕ ਨੂੰ ਪੰਜਾਬ ਦੇ ਵਿੱਚ ਬਹੁਤ ਭਾਰੀ ਮੀਂਹ ਹੋਇਆ ਸੀ, ਪਰ ਹੁਣ ਜਿਹੜੀ ਉਮੀਦ ਹੈ ਕਿ ਪੰਜਾਬ ਦੇ ਵਿੱਚ ਥੋੜ੍ਹੇ ਜਿਹੇ ਸਿਸਟਮ ਕੰਟਰੋਲ ਵਿੱਚ ਆਉਣਗੇ, ਪਰ ਪਠਾਨਕੋਟ, ਗੁਰਦਾਸਪੁਰ ਇਹਨਾਂ ਵਿੱਚ ਭਾਰੀ ਮੀਂਹ ਹੈ। ਅੰਮ੍ਰਿਤਸਰ, ਹੁਸ਼ਿਆਰਪੁਰ, ਕਪੂਰਥਲਾ, ਜਲੰਧਰ, ਨਵਾਂਸ਼ਹਿਰ, ਲੁਧਿਆਣਾ, ਰੂਪਨਗਰ ਅਤੇ ਮੋਹਾਲੀ ਦੇ ਵਿੱਚ ਠੀਕ ਠਾਕ ਬਰਸਾਤ ਦੀ ਉਮੀਦ ਬਣਦੀ ਹੋਈ ਦਿਖਾਈ ਦੇ ਰਹੀ ਹੈ। ਬਾਕੀ ਜਿਹੜੇ ਇਲਾਕਿਆਂ ਵਿੱਚ ਮੀਂਹ ਘੱਟ ਹੈ ਪਰ ਬੱਦਲਵਾਈ ਬਣੀ ਰਹੇਗੀ, ਉਹ ਹਨ ਤਰਨਤਾਰਨ, ਫਿਰੋਜ਼ਪੁਰ, ਫਾਜ਼ਿਲਕਾ, ਮੁਕਤਸਰ, ਫਰੀਦਕੋਟ, ਮੋਗਾ, ਬਠਿੰਡਾ, ਬਰਨਾਲਾ, ਮਾਨਸਾ, ਸੰਗਰੂਰ, ਪਟਿਆਲਾ ਅਤੇ ਫਤਿਹਗੜ੍ਹ ਸਾਹਿਬ। ਇਹਨਾਂ ਇਲਾਕਿਆਂ ਦੇ ਵਿੱਚ ਬਹੁਤ ਸਾਰੀ ਉਮੀਦ ਹੈ ਕਿ ਮੀਂਹ ਥੋੜ੍ਹਾ ਜਿਹਾ ਘੱਟ ਹੋਵੇਗਾ, ਥੋੜ੍ਹੇ ਜਿਹੇ ਹਲਾ ਹਾਲਾਤ ਸੁਧਰਦੇ ਹੋਏ ਦਿਖਾਈ ਦੇਣਗੇ। ਅਤੇ ਤਾਪਮਾਨ ਦੀ ਗੱਲ ਕਰੀ ਜਾਵੇ ਤਾਂ ਥੋੜ੍ਹਾ ਜਿਹਾ ਤਾਪਮਾਨ ਗਰਮ ਹੁੰਦਾ ਸਾਨੂੰ ਦਿਖਾਈ ਦੇ ਰਿਹਾ, ਪਰ ਫਿਰ ਵੀ ਇਹ ਇਲਾਕੇ ਦੇ ਵਿੱਚ ਮੀਂਹ ਹੋਣਾ ਇੱਕ ਚਿੰਤਾ ਦੀ ਵਿਸ਼ਾ ਹੈ, ਕਿਉਂਕਿ ਇਹਨਾਂ ਇਲਾਕਿਆਂ ਦੇ ਵਿੱਚ ਹੀ ਸਾਡੇ ਡੈਮ ਸਥਿਤ ਨੇ। ਪੌਂਗ ਡੈਮ ਦੀ ਗੱਲ ਕਰ ਲਈਏ, ਰਣਜੀਤ ਸਾਗਰ ਡੈਮ ਦੀ ਗੱਲ ਕਰ ਲਈਏ, ਭਾਖੜਾ ਡੈਮ ਦੀ ਗੱਲ ਕਰ ਲਈਏ, ਜਾਂ ਫਿਰ ਆਪਾਂ ਆਪਾਂ ਕਰੀਏ ਝੱਜਰ ਦੀ ਗੱਲ ਤਾਂ ਸੋਰੀ ਘੱਗਰ ਦੀ ਗੱਲ, ਤਾਂ ਘੱਗਰ ਵੀ ਇਹਨਾਂ ਇਲਾਕਿਆਂ ਦੇ ਵਿੱਚ ਹੀ ਜਦੋਂ ਮੀਂਹ ਹੁੰਦਾ ਹੈ, ਜ਼ੀਰਕਪੁਰ ਤੋਂ ਮੋਹਾਲੀ, ਚੰਡੀਗੜ੍ਹ, ਪੰਚਕੂਲਾ, ਇਹ ਇਲਾਕੇ ਨੇ ਪੰਜਾਬ ਦੇ ਵਿੱਚ ਜਿਨ੍ਹਾਂ ਵਿੱਚ ਅਗਰ ਬਰਸਾਤ ਜ਼ਿਆਦਾ ਹੁੰਦੀ ਹੈ ਤਾਂ ਘੱਗਰ ਵੀ ਆਪਣਾ ਸਿਰ ਚੱਕਦੀ ਹੈ, ਜਿਸ ਦੇ ਨਾਲ ਪੁਆਧ ਦਾ ਏਰੀਆ ਅਗਰ ਗੱਲ ਕਰੀਏ ਤਾਂ ਪੁਆਧ ਦੇ ਏਰੀਏ ਤੋਂ ਲੈ ਕੇ ਮਾਲਵਾ ਬੈਲਟ ਦੇ ਬਹੁਤ ਸਾਰੇ ਇਲਾਕਿਆਂ ਦੇ ਵਿੱਚ ਨੁਕਸਾਨ ਘੱਗਰ ਕਰ ਸਕਦਾ ਹੈ। ਹੁਣ ਅਗਰ ਆਉਂਦੇ ਦਿਨਾਂ ਦੀ ਗੱਲ ਕਰੀਏ ਤਾਂ ਚਾਰ ਸਤੰਬਰ ਨੂੰ ਮੌਸਮ ਥੋੜ੍ਹਾ ਜਿਹਾ ਕੰਟਰੋਲ ਵਿੱਚ ਆ ਰਿਹਾ ਜੀ। ਥੋੜ੍ਹੀ ਜਿਹੀ ਅਗਰ ਜਾਣਕਾਰੀ ਸਾਂਝੀ ਕਰਾਂ ਤੁਹਾਨੂੰ ਮੈਂ, ਤਾਂ ਦੇਖੋਗੇ ਤੁਸੀਂ ਕਿ ਇਹ ਇਲਾਕੇ ਵਿੱਚ ਫਿਰ ਤੋਂ ਬੱਦਲਵਾਈ ਬਣੀ ਹੋਈ ਹੈ, ਜੋ ਕਿ ਖਤਰੇ ਦਾ ਕੰਮ ਹੈ ਜੀ ਫਿਰ ਤੋਂ। ਪਰ ਪਠਾਨਕੋਟ, ਗੁਰਦਾਸਪੁਰ, ਹੁਸ਼ਿਆਰਪੁਰ, ਨਵਾਂਸ਼ਹਿਰ, ਰੂਪਨਗਰ ਅਤੇ ਮੋਹਾਲੀ ਵਿੱਚ ਹਲਕੀ ਦਰਮਿਆਨੀ ਬਰਸਾਤ ਦੇਖੀ ਜਾ ਸਕਦੀ ਹੈ। ਬਾਕੀ ਪੰਜਾਬ ਦੇ ਵਿੱਚ ਸਿਸਟਮ ਥੋੜ੍ਹਾ ਜਿਹਾ ਕੰਟਰੋਲ ਵਿੱਚ ਹੈ। ਤਗੜੀ ਕਾਰਵਾਈ ਤਾਂ ਨਹੀਂ ਹੈ, ਪਰ ਹਾਲਾਤ ਅਜਿਹੇ ਨੇ ਕਿ ਕਿਤੇ ਨਾ ਕਿਤੇ ਸਿਸਟਮ ਜਿਹੜਾ ਹੈ ਉਹ ਬੱਦਲਵਾਈ ਵਾਲਾ ਬਣਿਆ ਰਹੇਗਾ। ਹਲਕੀ ਦਰਮਿਆਨੀ ਬਰਸਾਤ ਕਿਣਮਣ ਕਣੀ ਦੇ ਰੂਪ ਵਿੱਚ, ਟੁੱਟਵੇਂ ਰੂਪ ਦੇ ਵਿੱਚ ਵੱਖ-ਵੱਖ ਜ਼ਿਲ੍ਹਿਆਂ ਵਿੱਚ, ਵੱਖ-ਵੱਖ ਸ਼ਹਿਰਾਂ ਦੇ ਵਿੱਚ ਦੇਖਣ ਨੂੰ ਮਿਲ ਸਕਦੀ ਹੈ। ਝੜੀਨੁਮਾ ਮਾਹੌਲ, ਜਿਵੇਂ ਇੱਕ ਭੂਰ ਪੈਂਦੀ ਉਸ ਤਰੀਕੇ ਦੀ ਦੇਖਣ ਨੂੰ ਮਿਲੇਗੀ। ਕਈ ਵੀਰ ਕਮੈਂਟ ਕਰ ਰਹੇ ਸਨ ਕਿ ਸਕੂਲ ਦੀ ਛੁੱਟੀਆਂ ਦਾ ਕੀ ਅਲਰਟ ਹੈ, ਤਾਂ ਫਿਲਹਾਲ ਜਿਹੜੇ ਜ਼ਿਲ੍ਹਿਆਂ ਦੇ ਵਿੱਚ ਪਾਣੀ ਨਹੀਂ ਉਤਰਿਆ, ਜਿਹਨੇ ਜ਼ਿਲ੍ਹਿਆਂ ਦੇ ਵਿੱਚ ਹਾਲੇ ਵੀ ਅਲਰਟ ਹੈ, ਤਾਂ ਉਹਨਾਂ ਨੂੰ ਵੇਟ ਕਰਨੀ ਪਵੇਗੀ ਕਿ ਮੀਂਹ ਦਾ ਕੀ ਸਿਸਟਮ ਬਣਦਾ। ਅਗਰ ਮੀਂਹ ਜ਼ਿਆਦਾ ਹੁੰਦਾ ਤਾਂ ਕਿਤੇ ਨਾ ਕਿਤੇ ਛੁੱਟੀਆਂ ਵਧਾਈਆਂ ਜਾ ਸਕਦੀਆਂ ਨੇ। ਫਿਲਹਾਲ ਅਗਰ ਗੱਲ ਕੀਤੀ ਜਾਵੇ ਤਾਂ ਕਈ ਜ਼ਿਲ੍ਹੇ ਅਜਿਹੇ ਨੇ ਜਿਹੜੇ ਹਜੇ ਸੇਫ ਨੇ, ਉਹਨਾਂ ਦੇ ਵਿੱਚ ਸਕੂਲ ਖੋਲ੍ਹੇ ਜਾ ਸਕਦੇ ਨੇ। ਪਰ ਕਈ ਅਜਨਾਲਾ ਹੋ ਗਿਆ ਸਾਡਾ, ਅੰਮ੍ਰਿਤਸਰ ਦੇ ਬਹੁਤ ਸਾਰੇ ਨੀਵੇਂ ਇਲਾਕੇ ਹੋ ਗਏ, ਗੁਰਦਾਸਪੁਰ ਦੇ, ਪਠਾਨਕੋਟ ਦੇ ਬਹੁਤ ਸਾਰੇ ਨੀਵੇਂ ਇਲਾਕੇ ਹੋ ਗਏ, ਫਾਜ਼ਿਲਕਾ ਦੇ ਬਹੁਤ ਸਾਰੇ ਨੀਵੇਂ ਇਲਾਕੇ ਨੇ, ਕਪੂਰਥਲਾ ਦੇ ਬਹੁਤ ਸਾਰੇ ਇਲਾਕੇ ਨੇ ਜਿਹਦੇ ਵਿੱਚ ਹਲੇ ਵੀ ਪਾਣੀ ਦੋ ਤੋਂ ਤਿੰਨ ਤਿੰਨ ਫੁੱਟ ਚੱਲ ਰਿਹਾ, ਉਹਨਾਂ ਦੇ ਵਿੱਚ ਸਕੂਲ ਖੁੱਲ੍ਹਣ ਦੀ ਕੋਈ ਵੀ ਉਮੀਦ ਨਹੀਂ ਹੈ। ਬਾਕੀ ਅਗਰ ਗੱਲ ਕਰੀਏ ਤਾਂ ਪੰਜ ਸਤੰਬਰ ਨੂੰ ਤਰਨਤਾਰਨ, ਫਿਰੋਜ਼ਪੁਰ, ਮੋਗਾ, ਫਰੀਦਕੋਟ, ਮੁਕਤਸਰ, ਫਾਜ਼ਿਲਕਾ ਮੌਸਮ ਸਾਫ਼ ਦਿਖਾਈ ਦੇ ਰਿਹਾ, ਕੋਈ ਵੱਡੀ ਹਲਚਲ ਨਹੀਂ ਹੈ, ਕੋਈ ਵੀ ਹਾਲਾਤ ਜਿਹੜੇ ਨੇ ਉਹ ਵਿਗੜਦੇ ਹੋਏ ਦਿਖਾਈ ਨਹੀਂ ਦੇ ਰਹੇ। ਪਰ ਪੰਜ ਸਤੰਬਰ ਦੀ ਅਗਰ ਗੱਲ ਕਰੀਏ ਤਾਂ ਇਹ ਇਲਾਕਾ ਜਿਹੜਾ ਹਿਮਾਚਲ ਦੇ ਨਾਲ ਲੱਗਿਆ ਹੋਇਆ, ਇਹ ਚਿੰਤਾ ਦਾ ਵਿਸ਼ਾ ਦੁਬਾਰਾ ਤੋਂ ਬਣਦਾ ਹੋਇਆ ਦਿਖਾਈ ਦੇ ਰਿਹਾ। ਪਠਾਨਕੋਟ, ਗੁਰਦਾਸਪੁਰ, ਹੁਸ਼ਿਆਰਪੁਰ, ਨਵਾਂਸ਼ਹਿਰ, ਰੂਪਨਗਰ ਅਤੇ ਮੋਹਾਲੀ ਦੇ ਵਿੱਚ ਵਰਖਾ ਹੁੰਦੀ ਦਿਖਾਈ ਦੇ ਸਕਦੀ ਹੈ। ਹਲਕੀ ਦਰਮਿਆਨੀ ਬੱਦਲਵਾਈ ਦੇ ਨਾਲ ਕਿਣਮਣ ਕਣੀ ਦਾ ਮਾਹੌਲ ਬਣ ਸਕਦਾ, ਜੋ ਕਿ ਚਿੰਤਾ ਪੰਜਾਬ ਦੀ ਲਗਾਤਾਰ ਵਧਾ ਸਕਦੇ ਨੇ। ਅਗਰ ਗੱਲ ਕਰੀਏ ਆਉਂਦੇ ਦਿਨਾਂ ਦੀ ਤਾਂ ਛੇ ਸਤੰਬਰ ਨੂੰ ਵੀ ਲਗਭਗ ਸੇਮ ਹਾਲਾਤ ਨੇ। ਇਹ ਇਲਾਕੇ ਵਿੱਚ ਮੌਸਮ ਸਾਫ਼ ਹੈ। ਪਠਾਨਕੋਟ, ਹੁਸ਼ਿਆਰਪੁਰ ਅਤੇ ਰੂਪਨਗਰ ਦੇ ਵਿੱਚ ਵਰਖਾ ਦੇਖਣ ਨੂੰ ਮਿਲ ਸਕਦੀ ਹੈ, ਜਿਸ ਦੇ ਕਾਰਨ ਕਿਤੇ ਨਾ ਕਿਤੇ ਹਾਲਾਤ ਵਿਗੜਦੇ ਹੋਏ ਦਿਖਾਈ ਦੇ ਸਕਦੇ ਨੇ ਨੀਵੇਂ ਇਲਾਕੇ ਦੇ ਵਿੱਚ, ਕਿਉਂਕਿ ਇਹ ਇਲਾਕਾ ਹਿਮਾਚਲ ਦੇ ਨਾਲ ਲੱਗਦਾ ਜੀ। ਇਹਨਾਂ ਇਲਾਕਿਆਂ 'ਚ ਜਦੋਂ ਬਰਸਾਤ ਹੁੰਦੀ ਹੈ ਤਾਂ ਸਤਲੁਜ ਦੇ ਬਹੁਤ ਸਾਰੇ ਇਲਾਕਿਆਂ ਦੇ ਵਿੱਚ ਸਵਾਂ ਨਦੀ ਤੋਂ, ਸਿਰਸਾ ਨਦੀ ਤੋਂ ਪਾਣੀ ਆਉਂਦਾ, ਜਿਸ ਦੇ ਨਾਲ ਲੈਵਲ ਬਹੁਤ ਜ਼ਿਆਦਾ ਵੱਧ ਜਾਂਦਾ ਅਤੇ ਹ ਇੰਨੇ ਕੁ ਜ਼ਿਆਦਾ ਹਾਲਾਤ ਵਿਗੜ ਜਾਂਦੇ ਨੇ, ਰੋਪੜ ਤੱਕ ਪਹੁੰਚਦੇ ਪਹੁੰਚਦੇ ਪਾਣੀ ਇੰਨਾ ਵੱਧ ਜਾਂਦਾ ਕਿ ਰੋਪੜ ਤੋਂ ਲੁਧਿਆਣੇ ਤੱਕ ਬਹੁਤ ਸਾਰੇ ਇਲਾਕਿਆਂ ਨੂੰ ਖਤਰਾ ਮਹਿਸੂਸ ਹੋਣ ਲੱਗ ਪੈਂਦਾ। ਅਗਰ ਗੱਲ ਕਰੀਏ ਰੋਪੜ ਤੋਂ ਪਿੱਛੇ ਤਾਂ ਅਨੰਦਪੁਰ ਸਾਹਿਬ ਦੇ ਬਹੁਤ ਸਾਰੇ ਬੇਲੇ ਦੇ ਇਲਾਕੇ, ਮੰਡ ਦੇ ਇਲਾਕੇ, ਉਹਨਾਂ ਦੇ ਵਿੱਚ ਹਾਲਾਤ ਵਿਗੜਦੇ ਹੋਏ ਦਿਖਾਈ ਦਿੰਦੇ ਨੇ। ਬਾਕੀ ਹਰੇਕ ਜਾਣਕਾਰੀ ਅਸੀਂ ਚੈਨਲ ਦੇ ਉੱਪਰ ਫੇਸਬੁੱਕ 'ਤੇ, YouTube 'ਤੇ ਲਿਆਉਂਦੇ ਰਹਿੰਦੇ ਹਾਂ, ਤਾਂ ਹੀ ਵਾਰ-ਵਾਰ ਰਿਕੁਐਸਟ ਕਰਦੇ ਹਾਂ ਕਿ ਪੇਜ ਨੂੰ ਫੋਲੋ ਕਰ ਲਓ, ਚੈਨਲ ਸਬਸਕ੍ਰਾਈਬ ਕਰ ਲਓ।
ਤਾਂ ਕਿ ਕੋਈ ਵੀ ਜਾਣਕਾਰੀ ਤੁਹਾਡੇ ਵੱਲੋਂ ਮਿਸ ਨਾ ਹੋਵੇ। ਫੋਲੋ ਫੇਸਬੁੱਕ 'ਤੇ ਜ਼ਰੂਰ ਕਰਿਓ ਤਾਂ ਕਿ ਤੁਹਾਡੇ ਤੱਕ ਛੋਟੀ ਛੋਟੀ ਰੀਲਸ ਪਹੁੰਚਦੀਆਂ ਰਹਿਣ ਅਤੇ ਤੁਸੀਂ ਹਰੇਕ ਜਾਣਕਾਰੀ ਸਾਡੀ ਸਟੋਰੀ ਰਾਹੀਂ ਜਲਦੀ ਜਲਦੀ ਦੇਖ ਸਕੋ। ਕੋਈ ਵੀ ਅਲਰਟ ਜਾਰੀ ਹੁੰਦਾ ਹੈ ਤਾਂ ਮੈਂ ਜਾਣਕਾਰੀ ਲੈ ਕੇ ਹਾਜ਼ਰ ਹੋਵਾਂਗੇ। ਬਾਕੀ ਦੁਪਹਿਰ ਦੀ ਜਾਣਕਾਰੀ ਇੱਕ ਤੋਂ ਦੋ ਵਜੇ ਅਤੇ ਉਸ ਤੋਂ ਬਾਅਦ ਲਾਈਵ ਹੋਵਾਂਗੇ ਕਿ ਕਿਹੜੀ ਅਪਡੇਟ ਕੀ ਹੈ ਸਤਲੁਜ ਦੀ, ਬਾਕੀ ਨਦੀਆਂ ਦੀ ਕੀ ਹਾਲਾਤ ਨੇ। ਧੰਨਵਾਦ ਜੀ।